ਜ਼ਿਆਦਾ ਹੀ ਝੁਕ ਚੁੱਕ ਕੇ ਫਿਰ ਠੱਗੀ ਵੀ ਓਡੀ ਕੋਈ ਵੱਡੀ ਮਾਰਦਾ। ਮੈਂ ਪਟਿਆਲੇ ਇੱਕ ਵਾਰੀ ਗਿਆ, ਮੈਂ ਨਵਾਂ ਨਵਾਂ ਆਇਆ ਸੀ ਪਰਮੇਸ਼ਰ ਦਵਾਰ, ਤੇ ਸਾਡੇ ਮੇਰੇ ਨਾਲ ਇੱਕ ਬੰਦਾ ਬੈਠਾ। ਮੈਂ ਕਿਤੇ ਜਾਣਾ ਸੀ ਤੇ ਸਾਨੂੰ ਸੂਟਕੇਸ ਅਟੈਚੀ ਅਟੈਚੀ ਨਹੀਂ ਹੁੰਦੇ ਜਿਹੜੇ ਪਲਾਸਟਿਕ ਜਿਹੇ ਦੇ, ਉਹ ਚਾਹੀਦਾ ਸੀ। ਤੇ ਮੈਂ ਉਹਨੂੰ ਨਾਲ ਬਹਾਇਆ, ਸਫਾਰੀ ਮੇਰੇ ਕੋਲ ਗੱਡੀ। ਉਦੋਂ ਚਲੋ ਬਹੁਤੇ ਜਾਣਦੇ, ਉਦੋਂ ਕਿਹੜਾ ਨੈਟ ਨੁੱਟ ਹੁੰਦਾ ਸੀ। ਤੇ ਮੈਂ ਅਸੀਂ ਏਦਾਂ ਗੋਲ ਗੱਪੇ ਵੀ ਖਾਧੇ ਸ਼ੇਰਾਂ ਵਾਲੇ ਗੇਟ ਦੇ ਕੋਲ, ਅੱਗਾ ਨਾਗੀ ਵਾਲੀ ਦੁਕਾਨ ਬਾਜੇ ਵਾਲੇ ਕੋਲ ਗਏ, ਫਿਰ ਅੱਗੇ ਨੂੰ ਹੋਰ ਗਏ। ਉਹ ਅੱਗੇ ਗਏ, ਮੇਰੇ ਨਾਲ ਉਹ ਬਲਵੀਰ ਸਿੰਘ ਸੀ ਮੁੰਡੇ ਦਾ ਨਾਂ, ਉਹ ਅਸੀਂ ਦੋ ਤਿੰਨ ਜਣੇ। ਤੇ ਅਸੀਂ ਏਦਾਂ, ਮੈਂ ਕਿਹਾ ਟੈਚੀ ਲੈਣਾ ਯਾਰ, ਕਹਿੰਦਾ ਲੈ ਲੈਂਦੇ ਆ। ਤੇ ਅਸੀਂ ਇੱਕ ਦੁਕਾਨ ਤੇ ਗਏ, ਉਹ ਵਧੀਆ ਬੰਦਾ, ਮਤਲਬ ਦਾੜੀ ਦੂੜੀ ਬੰਨੀ ਆ, ਪੂਰਾ ਕੈਮ ਲੱਗੇ। ਉਹਨੇ ਮੈਨੂੰ ਵੇਖ ਲਿਆ, ਉਹ ਭਾਈ ਸਾਹਿਬ ਜੀ, ਬਾਬਾ ਜੀ ਤੁਸੀਂ। ਮੈਂ ਕਿਹਾ ਬੜਾ ਪ੍ਰੇਮੀ ਲੱਭਿਆ ਵੀ ਆ ਬੰਦਾ ਠੀਕ ਲੱਭ ਗਿਆ, ਬੜਾ ਪ੍ਰੇਮੀ ਮਿਲ ਗਿਆ। ਉਹ ਬਾਬਾ ਜੀ ਤੁਸੀਂ ਆ ਜਾਓ ਬਸ, ਮੈਂ ਫਲਾਣੇ ਥਾਂ ਤੇ ਤੁਹਾਡਾ ਕੀਰਤਨ ਸੁਣਿਆ, ਉਹਦੇ ਘਰੇ ਆਏ ਸੀ ਨਾ ਤੁਸੀਂ, ਬਖਸ਼ੀ ਵਾਲੇ ਪਿੰਡ ਮੈਂ ਗਿਆ ਸੀ, ਬਖਸ਼ੀ ਵਾਲੇ ਆਏ ਸੀ? ਮੈਂ ਕਿਹਾ ਹਾਂ। ਕਹਿੰਦਾ ਮੈਂ ਵੀ ਗਿਆ ਸੀ ਉੱਥੇ। ਮੈਂ ਕਿਹਾ ਅੱਛਾ, ਬਾ ਮੈਂ ਨਹੀਂ ਜਾਣ ਦੇਣਾ। ਮੈਂ ਕਿਹਾ ਅਸੀਂ ਤਾਂ ਅਟੈਚੀ ਲੈਣਾ। ਕਹਿੰਦਾ ਬਾ ਮੈਂ ਹੀ ਦੇਣਾ, ਹੋਰ ਨਹੀਂ ਕਿਸੇ ਤੋਂ ਲੈਣਾ, ਮੈਂ ਹੀ ਦੇਣਾ। ਮੈਂ ਕਿਹਾ ਆਹ ਤਾਂ ਗੱਲ ਬਣ ਗਈ। ਮੈਂ ਕਿਹਾ ਵੀ ਟੈਚੀ, ਕਹਿੰਦਾ ਟੈਚੀ ਬਾਅਦ ਚ, ਪਹਿਲਾਂ ਚਾਹ ਕੇ ਠੰਡਾ। ਮੈਂ ਕਿਹਾ ਚੱਲ ਤੂੰ ਰਹਿਣ ਦੇ, ਤੂੰ ਟੈਚੀ ਦੇ। ਕਹਿੰਦਾ ਨਹੀਂ ਚਾਹ ਕੇ ਠੰਡਾ। ਮਗਰ ਹੀ ਪੈ ਗਿਆ। ਮੈਂ ਕਿਹਾ ਚੱਲ ਤੂੰ ਚਾਹ ਮੰਗਾ ਲੈ। ਨਹੀਂ ਪਹਿਲਾਂ ਠੰਡਾ ਲੈ ਲਓ, ਬਾਅਦ ਚ ਚਾਹ ਵੀ ਪਿਆਵਾਂਗੇ, ਅਸੀਂ ਜਾਣ ਨਹੀਂ ਦੇਣਾ। ਮੈਂ ਅਸੀਂ ਮੈਂ ਬੜਾ ਉਹਦੇ ਕੰਨੀ ਵੇਖਾਂ। ਮੈਂ ਕਿਹਾ ਚਲੋ ਠੀਕ ਹੈ। ਅੱਛਾ ਇਦਾਂ ਟੈਚੀ ਲਿਆ ਆ ਆ ਆ ਮੈਂ ਦੇਣਾ ਤੁਹਾਨੂੰ ਸਭ ਤੋਂ ਵਧੀਆ ਟੈਚੀ ਐ ਰੱਖਤਾ ਲਿਆ ਕੇ, ਪੂਰੇ ਜੌਲ ਸ਼ਬਦਾਂ ਦਾ ਪੂਰਾ ਨਜ਼ਾਰਾ ਬੰਨ ਕੇ ਨਾ ਉਹਨੇ ਸਾਨੂੰ ਪੂਰਾ ਹਿਪਨੋਟਾਈਜ਼ ਕਰ ਲਿਆ, ਐ ਬੱਸ ਕਰ ਲਿਆ ਗੱਲਾਂ ਕਰ ਕਰਕੇ। ਤੁਸੀਂ ਕੀਰਤਨ ਕਰਦੇ ਹੋ ਜਦੋਂ, ਆਹਾ ਹਾ ਹਾ, ਮੈਂ ਤਾਂ ਸੱਚਖੰਡ 'ਚ ਹੀ ਚਲਿਆ ਜਾਂਦਾ। ਕਹਿੰਦਾ ਮੇਰੇ ਕੋਲੇ ਕੈਸਟਾਂ ਤੁਹਾਡੀਆਂ ਬਹੁਤ ਨੇ, ਆਪਣੇ ਕੋਲੋਂ ਹੀ ਬਣਾਈ ਗਿਆ, ਆਪਾਂ ਵੀ ਮੰਨੀ ਗਏ, ਹਾਂ ਠੀਕ ਹੈ, ਆਪਾਂ ਵੀ ਕਰੀ ਗਏ। ਅੱਛਾ ਉਦੋਂ ਬਾਅਦ ਉਹ ਜਦੋਂ ਸਾਰਾ ਕੁਝ ਹੋ ਗਿਆ, ਫਿਰ ਉਹਨੇ ਟੈਚੀ ਕੱਢਿਆ, ਛਾਲਾਂ ਮਾਰੇ ਉਹਦੇ ਉੱਤੇ ਖੜ ਕੇ, ਆਹ ਵੇਖੋ ਇਹ ਟੁੱਟਣ ਵਾਲੀ ਗੱਲ ਹੀ ਨਹੀਂ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਫਿਰ ਜਦੋਂ ਮੈਂ ਚਾਹ ਚੂ ਪੀ ਲਈ, ਮੈਂ ਕਿਹਾ ਚੰਗਾ ਫਿਰ ਲੈ ਕਿੰਨੇ ਕੁ ਦਾ ਹੈ ਪੈਸਾ, ਤੁਹਾਡੇ ਤੋਂ ਲਵਾਂਗੇ? ਹੋ ਹੀ ਨਹੀਂ ਸਕਦਾ, ਤੁਹਾਡੇ ਤੋਂ ਪੈਸਾ ਲਵਾਂਗੇ। ਮੈਂ ਕਿਹਾ ਨਹੀਂ ਐ ਤਾਂ ਨਹੀਂ, ਫਿਰ ਚੰਗਾ ਨਹੀਂ ਲੱਗਦਾ, ਹੁਣ ਲੈ ਤੇਰੇ ਕੋਲ ਆਏ ਆ, ਨਾਲੇ ਤੂੰ ਚਾਹ ਪਿਆਈ, ਹੁਣ ਤੇਰੇ ਤੋਂ ਫ੍ਰੀ ਥੋੜਾ ਲੈ ਕੇ ਜਾਵਾਂਗੇ। ਨਾ ਨਾ ਮੈਂ ਤੁਹਾਡੇ ਤੋਂ ਕਹਿੰਦਾ ਨਾ ਨਾ। ਮੈਂ ਕਿਹਾ ਨਹੀਂ ਨਹੀਂ ਤੂੰ ਕਿੰਨੇ ਕੁ ਦਾ, ਮਤਲਬ ਏਦਾਂ ਨਾ ਕਰ ਵੀ ਟੈਚੀ ਤੇ ਅਸੀਂ ਲੈਣਾ ਹੀ ਲੈਣਾ। ਸੱਚੀ ਦੱਸਦਾ ਉਹਦੇ ਨਾਲ ਦਾ ਹੀ ਟੈਚੀ ਅਸੀਂ ਪਿਛਲੀ ਦੁਕਾਨ 'ਚ ਵੇਖਿਆ ਸੀ, ਮਤਲਬ ਉਹ ਜਦੋਂ ਐ ਗੱਲ ਛੇ ਸੌ ਦਾ ਮਿਲਦਾ ਸੀ, ਪੰਜ ਛੇ ਸੌ ਦਾ। ਤੇ ਮੈਂ ਇਹਨੂੰ ਹਿਸਾਬ ਲਾਇਆ, ਮੈਂ ਕਿਹਾ ਚੱਲ ਵੱਧ ਤੋਂ ਵੱਧ ਜਿੰਨੇ ਲਾਗਤ ਹੋਊ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ ਕਹਿ ਦੂੰ। ਮੈਂ ਕਿਹਾ ਨਹੀਂ ਪੈਸੇ ਤੈਨੂੰ ਦੇਣੇ ਹੀ ਦੇਣੇ ਨੇ, ਆਪਾਂ ਮਾਣ ਰੱਖਦੇ ਆ, ਕਹਿਣਾ ਹੀ ਸੀ। ਕਹਿੰਦਾ ਚਲੋ ਫਿਰ ਠੀਕ ਹੈ, ਚਲੋ ਬਾਰਾਂ ਸੌ ਦੇ ਦੇ।
ਬਾਰਾਂ ਸੌ ਦੇ ਦੇ। ਮੈਂ ਉਹਦੇ ਮੂੰਹ ਕੰਨੀ ਵੇਖ ਨਾ, ਹੁਣ ਮੈਂ ਇਹ ਕਹਿਣ ਜੋਗਾ ਵੀ ਘਟਾ ਲੈ। ਇਹਦੇ ਇੰਨੇ ਤਰੀਕੇ ਨਾਲ ਬੰਦੇ ਨੇ ਗੱਲ ਕੀਤੀ, ਚਾਹ ਪਿਆਈ, ਛਾਲਾਂ ਮਾਰ ਮਾਰ ਕੇ ਟੈਚੀ ਤੇ ਵਿਖਾਵੇ। ਪਹਿਲਾਂ ਉਹ ਆਪਣਾ ਬਣ ਗਿਆ ਨਾ, ਕਹਿੰਦੇ ਗਾਹਕ ਦਾ ਪਹਿਲਾਂ ਆਪਣਾ ਬਣਾ ਲੈ ਉਹਨੂੰ, ਫਿਰ ਉਹਦੀ ਉਹ ਜਦੋਂ ਉਹ ਤੇਰਾ ਬਣ ਗਿਆ, ਉਹਦੀ ਜੇਬ ਵੀ ਫਿਰ ਤੇਰੀ ਹੋਈ ਹੋਈ। ਵੀ ਜਦੋਂ ਬੰਦਾ ਹੀ ਤੇਰਾ ਬਣ ਗਿਆ ਤੇ ਜੇਬ ਕੋਈ ਬਾਹਰ ਵੱਖਰੀ ਰਹਿ ਜੂ। ਇਹੋ ਜਿਹੀਆਂ ਗੱਲਾਂ ਮਿੱਠੀਆਂ ਮਾਰੀਆਂ, ਉਹਨੂੰ ਆਪਣਾ ਬਣਾ ਲਿਆ ਤੇ ਮੁੜ ਕੇ ਫਿਰ ਜੇਬ ਵੀ ਆਪਣੀ ਹੋਈ। ਇਹੋ ਜਿਹੇ ਮਿੱਠੇ ਤਰੀਕੇ ਨਾਲ ਬੰਦੇ ਨੇ ਗੱਲ ਕੀਤੀ। ਅਸੀਂ ਤੇ ਸਾਡਾ ਤਾਂ ਰੁਪਈਆ ਹਜ਼ਾਰ ਵੱਜਾ ਜਿਹੜਾ ਸਾਡੇ ਕੋਲ। ਫੇਰ ਮੈਂ ਕਿਹਾ ਹੁਣ ਕਰ ਕਦੇ ਦਸ ਦਸ ਦੇ ਨੋਟ ਜੋੜ, ਕਦੇ ਅਠਿਆਨੀਆਂ ਜੋੜ, ਅਸੀਂ ਮਰ ਕੇ ਬਾਰਾਂ ਸੌ ਪੂਰਾ ਕੀਤਾ। ਤੇ ਇੰਨੀ ਹਿੰਮਤ ਨਹੀਂ ਪਈ। ਵੇਖੋ ਬੰਦੇ ਨੇ ਗੱਲਾਂ ਇਦਾਂ ਦੀਆਂ ਕੀਤੀਆਂ ਵੀ ਤੂੰ ਸਾਨੂੰ ਠੱਗਣ ਲੱਗਿਆ ਹੀ ਘੱਟ ਦੇਣੇ ਨੇ ਤੈਨੂੰ, ਕਿਉਂਕਿ ਬੜਾ ਔਖਾ ਹੋ ਜਾਂਦਾ ਜਦੋਂ ਬੰਦਾ ਤੁਹਾਡੇ ਪੈਰੀ ਹੀ ਡਿੱਗ ਪਵੇ, ਕੀ ਕਹੋਗੇ ਤੁਸੀਂ? ਅੱਛਾ ਇਦਾਂ ਕਰ ਕਰਾ ਕੇ ਬਾਅਦ ਚ ਜਦੋਂ ਫਿਰ ਜਦੋਂ ਮੈਨੂੰ ਦੇ ਦੂ ਕੇ ਪੈਸੇ, ਟੈਚੀ ਲੈ ਆ, ਭੈੜੇ ਜੇ ਸਾਡੇ ਮੂੰਹ ਬਣੇ, ਅਸੀਂ ਫਿਰ ਗੱਡੀ 'ਚ ਬਹਿ ਕੇ ਇੱਕ ਦੂਜੇ ਕੰਨੀ ਵੇਖਿਆ, ਮੈਂ ਕਿਹਾ ਵੱਜ ਗਈ ਠੱਗੀ। ਉਹ ਫਿਰ ਮੇਰੇ ਨਾਲ ਵਾਲਾ ਕਹਿੰਦਾ ਮੈਂ ਮੋੜ ਕੇ ਆਵਾਂ, ਕਹਿੰਦਾ ਐਂ ਤਾਂ ਨਹੀਂ ਗੱਲ ਬਣਦੀ। ਮੈਂ ਕਿਹਾ ਚੱਲ ਯਾਰ ਹੁਣ ਜੋ ਹੋ ਗਿਆ ਹੋ ਗਿਆ, ਪਰ ਸਿੱਖਿਆ ਤੇ ਜ਼ਰੂਰ ਮਿਲ ਗਈ ਵੀ ਇਹੋ ਜਿਹੇ ਬੰਦੇ ਤੇ ਭਰੋਸਾ ਨਹੀਂ ਕਰਨਾ। ਪਤਾ ਲੱਗ ਗਿਆ ਕਿ ਨਹੀਂ ਲੱਗ ਗਿਆ? ਇੰਨਾ ਮਿੱਠਾ ਬਣ ਕੇ ਬੰਦੇ ਨੇ, ਇਹ ਤੁਹਾਡੀ ਦੁਕਾਨ ਹੈ ਜੀ, ਐਂ ਕਹਿਣਗੇ ਜੀ ਕਈ, ਤੁਸੀਂ ਜਾਇਓ ਬੜਿਓ, ਤੁਹਾਡੀ ਦੁਕਾਨ ਹੈ ਜੀ, ਬਸ ਮੈਂ ਕਹਿੰਦਾ ਗੱਲ ਹੀ ਤੁਹਾਡੇ ਤੋਂ ਲੁਕਿਆ ਕੋਈ, ਤੁਹਾਨੂੰ ਵੱਧ ਲਾਵਾਂਗੇ, ਐਂ ਕਹਿਣਗੇ ਤੈਨੂੰ ਵੱਧ ਲਾਵਾਂਗੇ, ਇਹੋ ਜਿਹੇ ਮਿੱਠੇ ਬਣਨਗੇ। ਬਾ ਉਦੋਂ ਹੀ ਪਤਾ ਲੱਗਦਾ ਵੀ ਜਦੋਂ ਇਸ ਕਰਕੇ ਉਹ ਮਿੱਠੇ ਹੋ ਕੇ ਬੰਦੇ ਚੱਲਦੇ ਨੇ ਨਾ ਜਿਹੜੇ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੀ। ਕਹਿੰਦੇ ਜਿੰਨੇ ਮਿਰਗ ਨੂੰ ਮਾਰਨਾ ਹੁੰਦਾ ਨਾ ਤੀਰ, ਐ ਦੂਹਰਾ ਹੋ ਜਾਂਦਾ ਹੁੰਦਾ, ਕਹਿੰਦੇ ਝੁਕ ਜਾਂਦਾ ਹੈ, ਲੰਮਾ ਹੀ ਪੈ ਜਾਂਦਾ ਮਿਰਗ ਦੇ ਜਦੋਂ ਤੀਰ ਲਾਉਣਾ ਹੁੰਦਾ ਹੈ। ਕਹਿੰਦੇ ਅਪਰਾਧੀ ਵੀ ਕਈ ਦੂਣਾ ਨਿਭਦੇ ਨੇ, ਆਮ ਬੰਦਾ ਇੰਨਾ ਨਹੀਂ ਝੁਕਦਾ ਜਿੰਨਾ ਉਹ ਝੁਕਦਾ ਹੈ। ਅਪਰਾਧ ਬੋਧ ਹੁੰਦਾ ਹੈ ਮਨ।